ਦੀ ਸਾਂਝ ਪਾਉਣ ਲੱਗਾ ਹਾਂ ਕਿ ਬਾਬਾ ਬੀਰਮਦਾਸ ਨੇ ਕਾਰ ਸੇਵਾ ਆਰੰਭ ਕੀਤੀ ਹੈ। ਬਾਬਾ ਬੀਰਮਦਾਸ ਤੋਂ ਲੈ ਕੇ ਅੱਜ ਤੱਕ ਗੁਰੂ ਕੇ ਬਾਗ ਵਾਲੇ ਮਹਾਂਪੁਰਸ਼ਾਂ ਦੇ ਸਾਰੇ ਮਹਾਂਪੁਰਸ਼ਾਂ ਦਾ ਇਸ ਕਵਿਤਾ ਦੇ ਵਿੱਚ ਨਾਂ ਆਵੇਗਾ, ਜਿਹੜੇ ਮੌਜੂਦਾ ਸੇਵਾ ਨਿਭਾ ਰਹੇ ਨੇ ਤੇ ਜਿਹੜੇ ਸੇਵਾ ਨਿਭਾ ਕੇ ਸੱਚਖੰਡ ਪਿਆਨਾ ਕਰ ਚੁੱਕੇ ਨੇ, ਉਹਨਾਂ ਸਾਰੇ ਮਹਾਂਪੁਰਸ਼ਾਂ ਦਾ ਨਾਂ ਸਾਧ ਸੰਗਤ ਜੀ ਇਸ ਕਵਿਤਾ ਵਿੱਚ ਆਵੇਗਾ। ਮੈਂ ਬਹੁਤਾ ਲੈਕਚਰ ਨਹੀਂ ਕਰਾਂਗਾ। ਮਹਾਂਪੁਰਸ਼ਾਂ ਨੇ ਟੋਕਰੀ ਰੱਖੀ ਹੈ। ਇਸ ਟੋਕਰੀ ਦੀ ਮਹਾਨਤਾ ਕੀ ਹੈ? ਜਿੰਨੇ ਜਿੰਨੇ ਇਸ ਟੋਕਰੀ ਨੂੰ ਆਪਣਾ ਹੱਥ ਵੀ ਲਾ ਲਿਆ, ਅਕਾਲ ਪੁਰਖ ਨੇ ਉਹਦੇ ਬੇੜੇ ਤਾਰ ਕੇ ਰੱਖ ਦਿੱਤੇ ਨੇ। ਸਾਧ ਸੰਗਤ ਜੀ, ਇਹ ਟੋਕਰੀ ਆਮ ਨਹੀਂ, ਇਹ ਟੋਕਰੀ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੇ ਆਪਣੇ ਸਿਰ ਤੇ ਢੋਈ ਹੈ। ਜਦੋਂ ਗੋਇੰਦਵਾਲ ਸਾਹਿਬ ਦੀ ਸੇਵਾ ਚੱਲਦੀ ਸੀ, ਇਹੀ ਟੋਕਰੀ ਧੰਨ ਗੁਰੂ ਅਮਰਦਾਸ ਮਹਾਰਾਜ ਨੇ ਆਪਣੇ ਸਿਰ ਤੇ ਢੋਈ, ਗੁਰੂ ਰਾਮਦਾਸ ਮਹਾਰਾਜ ਨੇ ਆਪਣੇ ਸਿਰ ਤੇ ਢੋਈ। ਜਦੋਂ ਸੱਚਖੰਡ ਹਰਮੰਦਰ ਸਾਹਿਬ ਦੀ ਸੇਵਾ ਸ਼ੁਰੂ ਹੋਈ ਸੁਧਾਸਰ ਸਰੋਵਰ ਦੀ, ਇਹ ਟੋਕਰੀ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਆਪਣੇ ਸਿਰ ਤੇ ਢੋਈ। ਆਓ, ਇਸ ਟੋਕਰੀ ਦੀ ਮਹਾਨਤਾ ਕੀ ਹੈ? ਕਾਰ ਸੇਵਾ ਦੀ ਟੋਕਰੀ ਸਿੰਘੋ ਬੜੀ ਮਹਾਨ, ਇਹਦੇ ਵਿੱਚ ਸਾਰੇ ਮਹਾਂਪੁਰਸ਼ਾਂ ਦਾ ਬਾਬਾ ਬੀਰਮਦਾਸ ਤੋਂ ਲੈ ਕੇ ਨਾਂ ਆਵੇਗਾ। ਸਾਧ ਸੰਗਤ ਜੀ, ਆਓ, ਜਿਨ੍ਹਾਂ ਮਹਾਂਪੁਰਸ਼ਾਂ ਨੇ ਸਾਡੇ ਇਲਾਕੇ ਨੂੰ ਭਾਗ ਲਾਏ ਨੇ, ਵੱਡਾ ਸਿੱਖੀ ਦਾ ਪ੍ਰਚਾਰ ਕੀਤਾ ਹੈ, ਉਹਨਾਂ ਮਹਾਂਪੁਰਸ਼ਾਂ ਨੂੰ ਨਮਨ ਕਰਦਿਆਂ ਹੋਇਆਂ, ਨਮਸਕਾਰ ਕਰਦਿਆਂ ਹੋਇਆਂ, ਕਿਉਂਕਿ ਤੁਸੀਂ ਬ੍ਰਹਮ ਗਿਆਨੀ ਬਾਬਾ ਸਾਹਿਬ ਸਿੰਘ ਜੀ ਦੇ ਸਥਾਨ ਤੇ ਆਏ ਹੋ। ਅੱਜ ਤੋਂ 5-6 ਸਾਲ ਪਿੱਛੇ ਚੱਲ ਜਾਈਏ ਤੇ ਇਸ ਅਸਥਾਨ ਦੇ ਸਾਧ ਸੰਗਤ ਜੀ ਸਮਾਂ ਸੀ, ਤੇ ਅੱਜ ਵੇਖੋ ਕਿ ਆਲੀਸ਼ਾਨ ਇਮਾਰਤਾਂ ਤੇ ਬਿਲਡਿੰਗਾਂ ਇਹਨਾਂ ਮਹਾਂਪੁਰਸ਼ਾਂ ਗੁਰੂ ਕੇ ਬਾਗ ਵਾਲਿਆਂ ਨੇ ਬਣਾਈਆਂ ਨੇ। ਆਓ, ਉਹਨਾਂ ਮਹਾਂਪੁਰਸ਼ਾਂ ਨੂੰ ਨਮਨ ਕਰਦੀ ਹੋਈ ਕਵਿਤਾ ਦਾਸ ਦੇ ਸਾਥੀ ਇੰਜ ਬਿਆਨ ਕਰਦੇ।
ਜਦੋਂ ਵਿਦੇਸ਼ੀ ਵਿੱਚ ਸੀ ਪਰਖਿਆ ਬੀਰਮਦਾਸ, ਜੀਵਨ ਗੁਰਮੁਖ ਸਿੰਘ ਜੀ ਦੋਵੇਂ ਹੋ ਗਏ ਪਾਸ, ਸੰਗਤ ਜੀ ਦੋਵੇਂ ਹੋ ਗਏ ਪਾਸ।
ਓਏ ਅੰਮ੍ਰਿਤਸਰ ਨੂੰ ਲੈ ਬਹੁਤੇ ਵਰਦਾਨ, ਕਾਰ ਸੇਵਾ ਦੀ ਟੋਕਰੀ ਸਿੰਘੋ ਬੜੀ ਮਹਾਨ, ਸੱਚ ਹੈ ਸਿੰਘੋ ਬੜੀ ਮਹਾਨ।
ਦੋਵੇਂ ਹੀਰੇ ਪਹੁੰਚ ਗਏ ਸੱਚਖੰਡ ਦਰਬਾਰ, ਸੇਵਾ ਸਿਮਰਨ ਵੇਖ ਕੇ ਸੰਗਤਾਂ ਕਰਨ ਪਿਆਰ ਉਹਨਾਂ ਨੂੰ, ਸੰਗਤਾਂ ਕਰਨ ਪਿਆਰ।
ਐ ਜ਼ਿੰਮੇਵਾਰੀਆਂ ਭਾਰੀਆਂ ਬਾਬਾ ਹਜ਼ਾਰਾ ਸਿੰਘ ਜੀ ਆਣ, ਕਾਰ ਸੇਵਾ ਦੀ ਟੋਕਰੀ ਸਿੰਘੋ ਬੜੀ ਮਹਾਨ, ਸੱਚ ਹੈ ਸਿੰਘੋ ਬੜੀ ਮਹਾਨ।
ਓ ਹੈੱਡਕੁਆਟਰ ਬਣ ਗਿਆ ਫਿਰ ਗੁਰੂ ਕਾ ਬਾਗਾ, ਹੈੱਡਕੁਆਟਰ ਬਣ ਗਿਆ ਫਿਰ ਗੁਰੂ ਕਾ ਬਾਗ, ਜੋ ਆਖੂਗਾ ਮੁਖ ਚੋਂ ਲੱਗਣਗੇ ਦੂਣੇ ਭਾਗ ਸੰਗਤ ਜੀ, ਲੱਗਣਗੇ ਦੂਣੇ ਭਾਗ।
ਇੱਥੇ ਪੰਜਵੇਂ ਨੌਵੇਂ ਗੁਰੂ ਨੇ ਦਿੱਤੇ ਨੇ ਵਰਦਾਨ, ਕਾਰ ਸੇਵਾ ਦੀ ਟੋਕਰੀ ਸਿੰਘੋ ਬੜੀ ਮਹਾਨ ਸੱਚ ਹੈ, ਸਿੰਘੋ ਬੜੀ ਮਹਾਨ।
ਇਲਾਕੇ ਦੇ ਵਿੱਚ ਬਾਬਿਆਂ ਕੀਤਾ ਪਰਉਪਕਾਰ, ਬਾਬਾ ਲੱਖਾ ਸਿੰਘ ਦਾ ਸੰਗਤ ਕਰੇ ਸਤਿਕਾਰ, ਸਦਾ ਹੀ ਸੰਗਤ ਕਰੇ ਸਤਿਕਾਰ।
ਜਥੇਦਾਰ ਸਤਨਾਮ ਸਿੰਘ ਜੀ ਸਿੱਖ ਪੰਥ ਦੀ ਸ਼ਾਨ, ਕਾਰ ਸੇਵਾ ਦੀ ਟੋਕਰੀ ਸਿੰਘੋ ਬੜੀ ਮਹਾਨ ਸੱਚ ਹੈ, ਸਿੰਘੋ ਬੜੀ ਮਹਾਨ।
ਬਾਬਾ ਜਗੀਰ ਸਿੰਘ ਜੀ ਬਹੁਤ ਕਾਲ ਰਹਿ ਕਾਲਾ, ਬਾਬਾ ਜਗੀਰ ਸਿੰਘ ਜੀ ਬਹੁਤ ਘਾਲ ਰਹਿ ਘਾਲ, ਬਾਬਾ ਛੋਟਾ ਸੱਤਾ ਕਰ ਰਹੇ ਜੋ ਦਿਨ ਰਾਤ ਸੰਭਾਲ ਸੰਗਤ ਜੀ, ਜੋ ਦਿਨ ਰਾਤ ਸੰਭਾਲ।
ਸੰਗਤਾਂ ਵੀ ਨੇ ਕਰਦੀਆਂ ਦਿਲ ਖੋਲ ਕੇ ਦਾਨ, ਕਾਰ ਸੇਵਾ ਦੀ ਟੋਕਰੀ ਸਿੰਘੋ ਬੜੀ ਮਹਾਨ ਸੱਚ ਹੈ, ਸਿੰਘੋ ਬੜੀ ਮਹਾਨ।
ਬਾਬਾ ਜੋਗਾ ਸਿੰਘ ਮਹਿਲ ਸਿੰਘ ਚਰਨ ਸਿੰਘ ਜੀ ਨਾਲ, ਬਾਬਾ ਕੁਲਬੀਰ ਸਿੰਘ ਮੁਖਤਾਰ ਸਿੰਘ ਨਾਲ ਬਾਬਾ ਕਿਰਪਾਲ ਸੰਗਤ ਜੀ, ਨਾਲ ਬਾਬਾ ਕਿਰਪਾਲ।
ਇਲਾਕੇ ਭਰ ਦੀ ਸੰਗਤ ਜੋ ਕਰੇ ਬੜਾ ਸਨਮਾਨ, ਕਾਰ ਸੇਵਾ ਦੀ ਟੋਕਰੀ ਸਿੰਘੋ ਬੜੀ ਮਹਾਨ ਸੱਚ ਹੈ, ਸਿੰਘੋ ਬੜੀ ਮਹਾਨ।
ਹੋ ਸੱਚਖੰਡ ਬਿਰਾਜ ਗਏ ਬਾਬਾ ਜੀ ਕਰਤਾਰਾ, ਸੱਚਖੰਡ ਬਿਰਾਜ ਗਏ ਬਾਬਾ ਜੀ ਕਰਤਾਰ, ਕੁਲਵੰਤ ਸਿੰਘ ਅਜੀਤ ਸਿੰਘ ਕੀਤੇ ਪਰਉਪਕਾਰ ਸੰਗਤ ਜੀ, ਕੀਤੇ ਪਰਉਪਕਾਰ।
ਬਾਬਾ ਭਜਨ ਸਿੰਘ ਦੇ ਸੇਵਾ ਸਿੰਘ ਮਹਾਨ, ਕਾਰ ਸੇਵਾ ਦੀ ਟੋਕਰੀ ਸਿੰਘੋ ਬੜੀ ਮਹਾਨ ਸੱਚ ਹੈ, ਸਿੰਘੋ ਬੜੀ ਮਹਾਨ।
ਲੰਗਰ।